ਕਿੱਥੋਂ ਆਏ ਮਾਤਾ? ਮਾਤਾ ਹੈ ਮਾਤਾ, ਮਾਤਾ ਇਹ ਕਿੱਥੇ, ਇਹ ਕਿੱਥੇ ਮਾਤਾ? ਬੇਲੂ ਮਾਜਰਾ। ਭੋਲਾ ਕਿਹਦਾ ਨਾਮ ਮਾਤਾ? ਰਿਸ਼ਤਾ ਕਿਹਦਾ ਟੁੱਟ ਗਿਆ ਮਾਤਾ? ਇਹ ਤਾਂ ਮਾਤਾ ਰਿਸ਼ਤੇ ਵਾਸਤੇ ਬੂਕ ਵੱਜ ਰਹੀ ਹੈ, ਰਿਸ਼ਤਾ ਹੋਵੇ, ਭੋਲਾ ਹੋਵੇ ਮਾਤਾ। ਭੋਲਾ ਕਿਹਦਾ ਹੈ ਮਾਤਾ? ਛੋਟਾ ਜੇ ਜੇਠਾ ਮਾਤਾ। ਰਿਸ਼ਤਾ ਕਿਹਦਾ ਟੁੱਟ ਗਿਆ ਮਾਤਾ? ਗੁੜੀਆ ਦਾ ਟੁੱਟ ਗਿਆ। ਕਿੱਥੋਂ ਆਇਆ ਮਾਤਾ? ਹੈ ਮਾਤਾ, ਇਹ ਕਿੱਥੇ ਆ ਮਾਤਾ? ਚੱਲੀ ਬੱਕਰਾ ਰੈਕੋਰਡ।
ਉਹ ਚਿੱਟਾ ਜਿਹਾ ਚਾਦਰਾ ਤਾਰ ਕੇ ਸੌਂ ਗਿਆ, ਤਾਰ ਕੇ ਸੌਂ ਗਿਆ।
ਓਏ ਮਾਤਾ, ਤੁਹਾਡੇ ਬਾਹਰਲੇ ਦੇਸ਼ ਕੌਣ ਗਿਆ ਹੋਇਆ? ਤੁਹਾਡੇ ਭਾਈ ਗਏ ਹੋਏ ਨੇ। ਗੁੱਡੀ ਦਾ ਰਿਸ਼ਤਾ ਟੁੱਟ ਗਿਆ ਮਾਤਾ। ਜੇ ਕਿਰਪਾ ਹੀ ਹੋ ਜੇ ਮਾਤਾ, ਜੁੜੇ ਜਾਵੇ।
ਜੈ ਹੋ ਬਾਬਾ।
ਹੈ ਮਾਤਾ, ਇਹ ਫੋਨ ਪਿੱਛੇ ਪੰਗਾ ਪੈ ਗਿਆ ਦੀ ਮਾਤਾ। ਚੱਲੀ ਬਾਬਾ ਓਏ।
ਉਹ ਚਿੱਟਾ ਜਿਹਾ ਚਾਦਰਾ ਤਾਰ ਕੇ ਸੌਂ ਗਿਆ।
ਜਿੱਥੇ ਮਾਤਾ ਸੋਨੇ ਰਿਸ਼ਤਾ ਕਰਿਆ ਤੀ, ਉਹ ਵੀ ਪਰਿਵਾਰ ਦਾ ਬਹੁਤ ਵਧੀਆ ਦੀ ਮਾਤਾ। ਬਸ ਘੁੰਡੀ ਥੋੜੀ ਜੀ ਗੱਲ ਤੋਂ ਅੜ ਗਈ। 9:30 ਵਜੇ ਦਾ ਟਾਈਮ ਤੇ ਉੱਥੋਂ ਘੁੰਡੀ ਅੜ ਗਈ ਮਾਤਾ, ਫੋਨ ਪਿੱਛੇ ਪੰਗਾ ਪੈ ਗਿਆ। ਆਈ ਦੀ ਮਾਤਾ, ਚੱਲ ਬਾਬਾ ਓਏ।
ਉਹ ਵਿੱਚ ਤਮਲੇਰ ਦੇ ਨੀਂਦ ਆਈ ਕਹਿਰ ਦੀ, ਉਹ ਵਿੱਚ ਤਮਲੇਰ ਦੇ ਨੀਂਦ ਆਈ ਕਹਿਰ ਦੀ।
ਜੇ ਸੰਤਾਂ ਦੀ ਹੋ ਜੇ ਕਿਰਪਾ ਮਾਤਾ, ਉੱਥੇ ਕੰਮ ਹੋ ਜੇ ਮਾਤਾ। ਗਊਆਂ ਨੂੰ ਮਾਤਾ ਇੱਕ ਗੱਟਾ ਗੁੜ ਦਾ ਲੈ ਕੇ ਵੰਡ ਦੋਗੇ ਮਾਤਾ? ਕਹੇ ਦਸਵੇਂ ਪਾਤਸ਼ਾਹ ਜੀ ਕਰ ਦੋ ਕਿਰਪਾ, ਸਾਡੀ ਧੀ ਦਾ ਘਰ ਉੱਥੇ ਹੀ ਵਸ ਜੇ, ਅਸੀਂ ਗਊਆਂ ਨੂੰ ਦਾਨ ਕਰ ਦਾਂਗੇ, ਜਾਂ ਕਿਰਪਾ ਹੀ ਹੋ ਜਾਊ ਮਾਤਾ। ਕੰਨਿਆ ਦੀ ਪੁੱਛਾ ਗੁੱਤੀ ਹੁੰਦੀ ਹੈ ਮਾਤਾ।
ਚਲੋ।
ਕਿਰਪਾ ਹੀ ਹੋ ਜਾਊ। ਟੇਕ ਮਾਤਾ ਮੱਥਾ। ਚੱਲੀ ਬਾਬਾ।
ਉਹ ਵਿੱਚ ਤਮਲੇਰ ਦੇ ਨੀਂਦ ਆਈ ਕਹਿਰ ਦੀ, ਉਹ ਵਿੱਚ ਤਮਲੇਰ ਦੇ ਨੀਂਦ ਆਈ ਕਹਿਰ ਦੀ। ਉਹ ਮੇਰੇ ਮਾਰ ਜਗਾਵਾਂ ਬੱਕਰਾ ਦਿਆ ਹੋ।
ਘਰ ਵਿੱਚ ਨਾ ਹੋਵੇ ਬਿੰਦਰ, ਘਰ ਉੱਪਰ ਦੀ ਕਣ ਪਾਇਆ ਹੋਵੇ, ਪੁੱਛਣ ਵਾਸਤੇ ਹੋਣਾ। ਘਰ 'ਚ ਨਾ ਹੋਵੇ ਬਿੰਦਰ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਹੋਣਾ। 1 2 3 ਬਿੰਦਰ ਹੋਵੇ, ਪੁੱਛਣ ਵਾਸਤੇ ਹੋਣਾ। ਘਰ 'ਚ ਨਾ ਹੋਵੇ ਬਿੰਦਰ, ਭੈਣਾਂ ਹੋਣ ਤਿੰਨ, ਪੁੱਛਣ ਵਾਸਤੇ ਹੋਣਾ।
ਰਸਤਾ ਦਿਆ ਕਰੋ ਭਾਈ ਵਿੱਚ ਦੀ, ਰਸਤਾ ਦਿਆ ਕਰੋ ਮਾਤਾ ਲੰਘਣ ਨੂੰ। ਹਾਂ, ਇੱਥੇ ਖੜ ਜਾ ਭੈਣੇ।
ਕਿੱਥੋਂ ਆਏ ਮਾਤਾ? ਬਿੰਦਰ ਕੌਣ ਆ ਮਾਤਾ? ਭੈਣਾਂ ਤੁਸੀਂ ਤਿੰਨੋਂ ਪਹਿਲੀ ਗੇਲ ਆਇਆ ਮਾਤਾ। ਚੱਲੀ ਬਾਬਾ।
ਉਹ ਚਿੱਟੀ ਤੇਰੀ ਕਬਰ ਤੇ ਮੈਂ ਦੀਵਾ ਜਗਾ ਦਿਆਂ, ਚਿੱਟੀ ਤੇਰੀ ਕਬਰ ਤੇ ਮੈਂ ਦੀਵਾ ਜਗਾ ਦਿਆਂ। ਉਹ ਤੁਰਦੇ ਦੇ ਤੇਰੇ ਉੱਤੇ ਮੈਂ ਸ਼ਗਨ ਬਣਾਵਿਆ।
ਅੱਜ ਓਏ 1 2 3 ਬਿੰਦਰ ਤੁਹਾਡੇ ਭਰਾ ਦਾ ਨਾਮ ਮਾਤਾ ਐ? ਮਾਤਾ ਤੁਹਾਡਾ ਨਾਂ? ਤਿੰਨ ਭੈਣਾਂ ਮਾਤਾ ਤੁਸੀਂ। ਕੰਮ ਮਾਤਾ ਕਰੋ ਦੋ ਸੋਚ ਕੇ ਆਈਆਂ ਕੰਨਿਆ। ਕੀ ਹੋ ਗਿਆ ਮਾਤਾ? ਜੇ ਕਿਰਪਾ ਹੀ ਹੋ ਜੇ, ਠੀਕ ਹੀ ਹੋ ਜੇ ਮਾਤਾ।
ਜੈ ਹੋ।
ਤੁਹਾਡੇ ਪਾਣੀ 'ਚ ਡੁੱਬ ਕੇ ਕੌਣ ਮਰ ਗਿਆ ਸੀ? ਚੱਲ ਬਾਬਾ ਓਏ।
ਓਏ ਆਉਂਦਾ ਵੀ ਵਾਂਗੂ ਮਰਦਾ ਬੱਕਰਾ ਲਿਆ ਹੋ ਸਾਈ, ਤੇਰੀਆਂ ਪਲ ਪਲ ਲੋੜਾਂ ਬੱਕਰਾ ਲਿਆ ਹੋ ਸਾਈ,
ਮੈਂ ਗੋਡੀ ਪੱਟ ਲਿਆ ਸੂਰਮਾ
ਬੱਕਰਾ ਲਿਆ ਹੋ ਸਾਈ।
ਤੁਹਾਡੇ ਡੈਡੀ ਦੇ ਉਰੇ ਦਰਦ ਹੁੰਦਾ ਕੰਨਿਆ। ਤੁਹਾਡਾ ਤਾਇਆ ਪਾਣੀ ਵਿੱਚ ਡੁੱਬ ਕੇ ਮਰ ਗਿਆ ਸੀ। ਚਲੋ ਫਕਰਾ ਕੱਢੀਏ।
ਨਾਗਾਂ ਦਾ ਮੇਲਣਾ, ਚੇਲਿਆਂ ਦਾ ਖੇਲਣਾ, ਨਾਗਾਂ ਦਾ ਮੇਲਣਾ, ਚੇਲਿਆਂ ਦਾ ਖੇਲਣਾ। ਕੱਚੀ ਮੈਂ ਤੇਰੇ ਆਸਰੇ, ਉਹ ਚਿੱਟੀ ਪੱਗ ਵਾਲਿਆ, ਜੀਵਾਂ ਤੇਰੇ ਆਸਰੇ, ਉਹ ਚਿੱਟੀ ਪੱਗ ਵਾਲਿਆ। ਉਹ ਆਉਂਦਾ ਜੀ ਵਾਂਗੂ ਵਰਦਾ ਬੱਕਰਾ ਲਿਆ ਹੋ ਸਾਈ, ਤੇਰੀਆਂ ਪਲ ਪਲ ਲੋੜਾਂ ਲਿਆ ਹੋ ਸਾਈ।
ਲੈ ਕੰਨਿਆ, ਤੁਹਾਡਾ ਡੈਡੀ ਠੀਕ ਹੋ ਜੂ। ਤੁਹਾਡੇ ਤਾਏ ਦੀ ਦਿੱਕਤ ਪੈਂਦੀ, ਉਹਨੂੰ ਦਵਾਈ ਨਹੀਂ ਲੱਗਦੀ ਮਾਤਾ ਤੁਹਾਡੇ ਡੈਡੀ ਨੂੰ। ਜਾਂ ਕਿਰਪਾ ਹੋ ਜੂ ਮਾਤਾ, ਠੀਕ ਹੋ ਜੂ। ਤਾਏ ਦਾ ਦਿਲ ਚ ਧਿਆ ਕੇ ਕਹਿ, ਤਾਇਆ ਮੇਰੇ ਡੈਡੀ ਨੂੰ ਛੱਡ ਦੇ ਵੀ ਅਸੀਂ ਤੇਰਾ ਸਾਰਾ ਕੁਝ ਦੇ ਦਾਂਗੇ, ਕਿਸੇ ਦਾ ਕਰਿਆ ਨਹੀਂ, ਕਿਸੇ ਦਾ ਕਰਾਇਆ ਨਹੀਂ, ਆਹ ਕਿਰਪਾ ਜਾਂ ਮਾਤਾ ਕਿਰਪਾ ਹੋ ਜੂ, ਠੀਕ ਹੋ ਜਾਣਗੇ। ਚੱਲੀ ਬਾਬਾ ਹੋਰ ਦੇ।
ਹੋ ਚਿੱਟੀ ਤੇਰੀ ਕਬਰ ਤੇ ਮੈਂ ਦੀਵਾ ਜਗਾ ਦਿਆਂ, ਚਿੱਟੀ ਤੇਰੀ ਕਬਰ ਤੇ ਮੈਂ ਦੀਵਾ ਜਗਾ ਦਿਆਂ, ਤੇਰੇ ਤੇਰੇ ਬਜ਼ੁਰਗਾਂ।
1 2 3, 1 2 3। ਘਰ 'ਚ ਨੌ ਹੋਵੇ ਅਮਰਜੀਤ, ਘਰ 'ਚ ਨੌ ਹੋਵੇ ਅਮਰਜੀਤ, ਕਾਣ ਪਾਇਆ ਹੋਵੇ ਪੁੱਛਣ ਵਾਸਤੇ ਹੋਣਾ। ਘਰ 'ਚ ਨੌ ਹੋਵੇ ਅਮਰਜੀਤ, ਕਾਣ ਪਾਇਆ ਹੋਵੇ। ਅਮਰਜੀਤ ਕਿਹਦਾ ਨਾਮ ਫਕਰਾ ਹੈ? ਫਕਰਾ ਚੱਲੀ ਬਾਬਾ ਕਿਹਨਾਂ ਦਾ?
ਓਏ ਆਉਂਦਾ ਮੀਂਹ ਵਾਂਗੂ ਵਰਦਾ ਬੱਕਰਾ ਹੋ ਸਾਈ, ਤੇਰੀਆਂ ਪਲ ਪਲ ਲੋੜਾਂ ਬੱਕਰਾ ਹੋ ਸਾਈ, ਉਹ ਮਰ ਪਛਾਣਾ।
ਫਕਰਾ ਤੁਹਾਡੇ ਅਮਰਜੀਤ ਕਿਹਦਾ ਨਾਮ ਮਾਤਾ, ਕੇਸ ਪਿੱਛੇ ਕਣ ਕਿਹਨੇ ਪਾਇਆ? ਕੇਸ ਪਿੱਛੇ ਕਣ ਕਿਹਨੇ ਪਾਇਆ? ਥੋਨੇ ਪਾਇਆ। ਥੋਨੇ ਵੀ ਕੋਈ ਕੇਸ ਪਿੱਛਿਆ? ਬਾਕੀ ਬਹਿ ਜਾਓ। ਆ ਜਾ ਬਾਬਾ।
ਉਹ ਜਿੱਥੇ ਦੁਨੀਆ ਸਜਦੇ ਕਰਦੀ, ਜਿੱਥੇ ਦੁਨੀਆ ਸਜਦੇ ਕਰਦੀ, ਉੱਥੇ ਨਾਲ ਖਵਾਵੇ। ਮੈਂ ਨੀ ਮੈਨੂੰ, ਮੈਂ ਨੀ ਮੈਨੂੰ।
ਅਕਲਾ ਅਮਰਜੀਤ ਕਿਹਦਾ ਨਾਮ ਆ ਮਾਤਾ? ਕਿਹਦਾ ਨਾਮ ਆ ਮਾਤਾ? ਕਿੱਥੋਂ ਆਏ ਮਾਤਾ? ਲੁਧਿਆਣੇ ਤੋਂ। ਚੱਲੀ ਬਾਬਾ ਲੁਧਿਆਣੇ।
ਉਹ ਜਿੱਥੇ ਦੁਨੀਆ ਸਜਦੇ ਕਰਦੀ, ਜਿੱਥੇ ਦੁਨੀਆ ਸਜਦੇ ਕਰਦੀ, ਉੱਥੇ ਨਾਲ ਖਵਾਵੇ। ਆਏ ਨੀ ਮੈਨੂੰ, ਆਏ ਨੀ ਮੈਨੂੰ, ਆਏ ਨੀ ਮੈਨੂੰ ਗੌਸ ਪਾਕ ਨੇ।
ਅਕਲਾ ਮਾਤਾ ਇਸ ਕੀ ਤੇ ਪੈ ਗਿਆ ਮਾਤਾ? 1 2 3 4 5 ਤੇ ਤਾਂ ਨਹੀਂ ਪੈ ਗਿਆ? 5 ਤੇ ਪੈ ਗਿਆ ਮਾਤਾ। ਘਰ ਤੀਜਾ ਬਦਲਤਾ। ਲੁਧਿਆਣੇ ਦੇ ਤਾਂ ਹੈ ਨਹੀਂ ਮਾਤਾ। ਮਾਤਾ ਘਰ ਪੁੱਛ ਕਿੱਥੇ ਦੀ ਮਾਤਾ, ਪਿੰਡ ਪੁੱਛ ਕੇ ਜਾ। ਚੱਲ ਬਾਬਾ ਓਏ।
ਉਹ ਮਾਏ ਨੀ ਮੈਨੂੰ, ਮਾਏ ਨੀ ਮੈਨੂੰ, ਮਾਏ ਨੀ ਮੈਨੂੰ ਗੌਸ ਪਾਕ ਦੇ ਪਰਲ ਸਕੂਲੇ ਮਾਵੇ। ਮਾਏ ਨੀ ਮੈਨੂੰ ਗੌਸ ਪਾਕ ਦੇ ਪਰਲ ਸਕੂਲੇ ਮਾਵੇ।
1 2 3 ਮਾਤਾ ਤੁਸੀਂ ਤੀਜੀ ਜਗ੍ਹਾ ਤੇ ਸ਼ਿਫਟ ਹੋ ਗਏ, ਤੁਹਾਡੇ ਤੇ ਕੇਸ ਪੈ ਗਿਆ ਮਾਤਾ। ਜੇ ਕਿਰਪਾ ਹੀ ਹੋ ਜੇ, ਹੱਲੇ ਹੋ ਜੇ ਮਾਤਾ, ਤੁਹਾਡਾ 1.5 ਲੱਖ ਰੁਪਈਆ ਕਿੱਥੇ ਫਸ ਗਿਆ ਮਾਤਾ? ਜੰਟਰੇ ਖਾ ਲਿਆ ਮਾਤਾ। 1,43,000 ਰੁਪਈਆ ਘਰੇ ਲਿਆ ਕੇ ਰੱਖਿਆ ਦੀ, ਉਹ ਕਿੱਥੇ ਵਾ ਗਿਆ? ਪਤਾ ਨਹੀਂ ਲੱਗਿਆ। ਪੱਕੀ ਗੱਲ ਆ ਮਾਤਾ। ਚੱਲ ਬਾਬਾ ਓਏ।
ਉਹ ਡੁੱਬਦੇ ਵੇੜੇ ਪਾਰ ਲਗਾਉਂਦਾ, ਉਹ ਮੋਇਆਂ ਵਿੱਚ ਜਾਨਾਂ ਪਾਉਂਦਾ। ਡੁੱਬਦੇ ਵੇੜੇ ਪਾਰ ਲਗਾਉਂਦਾ, ਉਹ ਮੋਇਆਂ ਵਿੱਚ ਜਾਨਾਂ। ਡੁੱਬਦੇ ਵੇੜੇ ਪਾਰ ਲਗਾਉਂਦਾ, ਉਹ ਮਰਿਆਂ ਵਿੱਚ ਜਾਨਾਂ ਪਾਉਂਦਾ।
ਜੇ ਹੋ ਜੇ ਸੰਤਾਂ ਦੀ ਕਿਰਪਾ ਮਾਤਾ, ਫਾਰੰਗੇ ਹੋ ਜੇ, ਸਾਰੀ ਸੰਗਤ ਨੂੰ ਬਰਫੀ ਬਣ ਜਾਓਗੇ ਮਾਤਾ। ਦੱਸ ਨਾ ਮਾਤਾ, ਜਿਹੋ ਜਿਹਾ ਦੱਸਤਾ ਗੋਲੀ ਮਾਰਤੀ, ਪੁੱਛ ਕੇ ਜਾ ਕਿੱਥੇ ਕੀ ਹੋ ਗਿਆ। 1 2 3 ਚੱਲੀ ਬਾਬਾ।
ਉਹ ਡੁੱਬਦੇ ਵੇੜੇ ਪਾਰ ਲਗਾਉਂਦਾ, ਉਹ ਮੋਇਆਂ ਵਿੱਚ ਜਾਨਾਂ ਪਾਉਂਦਾ। ਡੁੱਬਦੇ ਵੇੜੇ ਪਾਰ ਲਗਾਉਂਦਾ, ਉਹ ਮੋਇਆਂ ਵਿੱਚ ਜਾਨਾਂ।
ਬੁਲਾ ਦਈਏ ਮਾਤਾ ਨੂੰਹ ਨੂੰ। ਤੁਹਾਡੇ 3.75 ਤੋਲੇ ਸਿਉਣਾ ਕਿੱਥੇ ਧਰੇ ਮਾਤਾ? ਵੇਚਤਾ ਦੀ ਮਾਤਾ। ਜੇ ਨੂੰਹ ਘਰੀਂ ਆ ਜੇ ਮਾਤਾ, ਸੰਗਤ ਨੂੰ ਮਿੱਠੀ ਜੀ ਬਰਫੀ ਵੰਡ ਦੇਂਗੇ ਮਾਤਾ ਕਿ ਬਾਬਾ ਗੌਸ ਪਾਕ ਪੀਰ ਤੇਰੇ ਤੇ ਚਾਦਰ ਚਾੜ ਕੇ ਜਾਉਣਾ, ਚਾੜ ਕੇ ਜਾਊਂ ਬਰਫੀ, ਕਿਰਪਾ ਕਰ ਦੇ ਜਾਂ ਕਿਰਪਾ ਕਰ ਦੂੰ, ਤੁਹਾਡੀ ਨੂੰਹ ਘਰੇ ਆ ਜਾਊਗੀ ਮਾਤਾ।
ਉਹ ਮਾਏ ਨੀ ਮੈਨੂੰ
ਅਕਲਾ ਮਾਤਾ, ਤੁਹਾਡੇ ਮੱਚ ਕੇ ਕੌਣ ਮਰ ਗਿਆ ਦੀ?
ਪਿੱਛੇ ਪਿੱਛੇ ਆ ਕੋਈ, ਮੈਨੂੰ ਪਤਾ ਨਹੀਂ, ਮੇਰੇ ਵਿਆਹ ਤੋਂ ਪਹਿਲਾਂ ਪਿੱਛੇ ਕੋਈ ਹੋਇਆ ਸੀ।
ਤੁਹਾਡੇ ਵਿਆਹ ਤੋਂ ਪਹਿਲਾਂ ਦੀ ਮੱਚ ਕੇ ਮਰ ਗਈ ਦੀ। ਚੱਲ ਬਾਬਾ ਗੱਡੀਏ।
ਉਹ ਪੀਰ ਮੇਰੇ ਦਾ ਘੋੜਾ ਚੀਨਾ, ਮੂਹਰੇ ਮੱਕਾ ਮਗਰ ਮਦੀਨਾ। ਪੀਰ ਮੇਰੇ ਦਾ ਘੋੜਾ ਚੀਨਾ, ਮੂਹਰੇ ਮੱਕਾ ਮਗਰ ਮਦੀਨਾ। ਉਹ ਪੀਰ ਮੇਰੇ ਦਾ ਘੋੜਾ ਚੀਨਾ, ਮੂਹਰੇ ਮੱਕਾ ਮਗਰ ਮਦੀਨਾ।
ਅਕਲਾ, ਬਾਹਰਲੇ ਦੇਸ਼ ਜਾਣ ਨੂੰ ਕੌਣ ਕਹਿੰਦਾ ਦੀ ਮਾਤਾ? 1 2 3 ਟਿਕਟ ਕੈਂਸਲ ਤਾਂ ਨਹੀਂ ਹੋ ਗਈ? ਹੋ ਗਈ। ਚੱਲ ਬਾਬਾ।
ਉਸ ਜੋਗੀ ਦੇ ਦਰਸ਼ ਕਰਾ ਦੇ ਮਾਏ ਨੀ ਮੈਨੂੰ।
ਅਕਲਾ ਮਾਤਾ, ਦੱਸ ਨਾ, ਜਿਹੋ ਜਿਹਾ ਦੱਸਦਾ ਜਿਹੀ ਜੀ ਡਾਂਗ ਮਾਰਤੀ ਪੁੱਛ। ਚੱਲ ਬਾਬਾ ਵੇ।
ਮਾਏ ਨੀ ਮੈਨੂੰ, ਮਾਏ ਨੀ ਮੈਨੂੰ, ਮਾਏ ਨੀ ਮੈਨੂੰ ਗੌਸ ਪਾਕ ਦੇ ਸਕੂਲੇ ਲਾ ਦੇ। ਮਾਏ ਨੀ ਮੈਨੂੰ ਗੌਸ ਪਾਕ ਦੇ ਸਕੂਲੇ ਲਾ ਦੇ।
ਅਕਲਾ, ਪਹਿਲਾਂ ਤਾਂ ਜਿਹੜੀ ਮੱਚ ਕੇ ਮਰ ਗਈ ਦੀ ਉਹਨੂੰ ਕੱਢਦੇ ਆ ਮਾਤਾ। ਇਹ ਗੁੱਡੀ ਬਾਹਰਲੇ ਦੇਸ਼ 'ਚ ਜਾਂਦੀ ਤੀ, ਇਹਦੀ ਲੇਡੀਜ਼ ਏਜੰਟ ਤੀ ਜਿਹੜੀ ਇਹਨੂੰ ਬੁਲਾਉਂਦੀ ਸੀ, ਉਹਨੇ ਟਿਕਟ ਕੈਂਸਲ ਕਰਾਤੀ। ਹੋ ਗਈ ਮਾਤਾ? ਚੱਲ ਬਾਬਾ ਓਏ ਕੱਢੀਏ।
ਉਹ ਪੌਣਾ ਦਾ ਵਣਜਾਰਾ ਵੀਰ ਮੇਰਾ ਪੌਣਾ ਦਾ, ਪੌਣਾ ਦਾ ਵਣਜਾਰਾ ਵੀਰ ਮੇਰਾ ਪੌਣਾ ਦਾ, ਪੌਣਾ ਦਾ ਵਣਜਾਰਾ ਵੀਰ ਮੇਰਾ ਪੌਣਾ ਦਾ।
ਅਕਲਾ ਜਾਂ ਮਾਤਾ ਗਿਣਵੇਂ ਦਿਨਾਂ ਦੇ ਵਿੱਚ ਕੰਮ ਬਣ ਜੂ। ਬਰਫੀ ਨਾ ਭੁੱਲ ਜੀ ਮਾਤਾ, ਕਿ ਬਾਬੇ ਚਾਦਰ ਤੇ ਬਰਫੀ ਵੰਡ ਕੇ ਜਾਊ, ਫਿਰ ਮਾਤਾ ਸਾਰੀ ਰਾਤ ਸੌਣ ਨਹੀਂ ਦੇਣਾ। ਟੇਕ ਮਾਤਾ ਮੱਥਾ ਜਾਂ ਕਿਰਪਾ ਹੀ ਹੋ ਜੂਗੀ।
ਜੈ।
ਚੱਲੀ ਬਾਬਾ ਓਏ।
ਉਹ ਪੌਣਾ ਦਾ ਵਣਜਾਰਾ ਵੀਰ ਮੇਰਾ ਪੌਣਾ ਦਾ, ਪੌਣਾ ਦਾ ਵਣਜਾਰਾ ਵੀਰ ਮੇਰਾ ਪੌਣਾ ਦਾ, ਪੌਣਾ ਦਾ ਵਣਜਾਰਾ ਵੀਰ ਮੇਰਾ ਪੌਣਾ ਦਾ।
ਸੇਖਾਂ ਦਾ ਮਾਣ ਆਦਰ ਕਰਦਿਆ ਕਰੋ ਤਾਂ ਪੁੱਛਾਂ ਨਿਕਲਦੀ ਆ, ਨਹੀਂ ਪੁੱਛਾਂ ਨਹੀਂ ਨਿਕਲਦੀ।
ਜੈ ਹੋ ਭਾਈ, ਜੈ।
ਜਾਂ ਕਿਰਪਾ ਹੀ ਹੋ ਜੂ ਮਾਤਾ, ਜਾਂ ਕਿਰਪਾ ਹੀ ਹੋ ਜੂ।
ਰਾਜੀ ਰਹੋ, ਪੀਰ ਪਾਤਸ਼ਾਹ ਭਲਾ ਕਰੇ।
ਸੇਖਾਂ ਨੂੰ ਦੇ ਦਿਆ ਕਰੋ। ਕਿਸੇ ਦਾ ਕੋਈ ਗਿਰ ਕੇ ਮਰ ਗਿਆ ਹੋਵੇ, ਗਰਦਨ ਦਾ ਮਣਕਾ ਟੁੱਟ ਗਿਆ ਹੋਵੇ, ਪੁੱਛਣ ਵਾਸਤੇ ਪੌਣ ਨਹੀਂ ਲਾਉਣੀ ਭਾਈ, ਬਹਿ ਜਾਓ, ਬੰਦ ਕਰ ਲਓ, ਪੌਣ ਬੰਦ ਕਰੋ। ਕਿਸੇ ਦਾ ਮਣਕਾ ਟੁੱਟ ਗਿਆ ਹੋਵੇ, ਮਰ ਗਿਆ ਹੋਵੇ, ਪੁੱਛਣ ਵਾਸਤੇ ਹੋਣਾ। ਪਹਿਲੀ ਗੱਲਾਂ ਦੇ ਕੰਨ ਹੋਣਾ, ਪੁੱਛਣ ਵਾਸਤੇ ਹੋਣਾ। ਦਿਲ 'ਚ ਸੋਚ ਲਓ, ਜੋ ਵੀ ਦਿਲ 'ਚ ਸੋਚ ਲਓ ਉਹਦੀ ਪੁੱਛਾਂ ਨਿਕਲ ਜੂ। ਦਿਲ 'ਚ ਸੋਚ ਲਓ ਭਾਈ, ਮਣਕਾ ਟੁੱਟ ਗਿਆ ਹੋਵੇ। ਕਿੱਥੋਂ ਆਇਆ ਬੱਕਰਾ? ਐ ਬੱਕਰਾ ਗੜੱਦੀ ਤੋਂ ਆਇਆ। ਚੱਲੀ ਬਾਬਾ।
ਉਹ ਪੌਣਾ ਦਾ ਵਣਜਾਰਾ ਵੀਰ ਮੇਰਾ ਪੌਣਾ ਦਾ, ਪੌਣਾ ਦਾ ਵਣਜਾਰਾ ਬਾਬਾ ਮੇਰਾ ਪੌਣਾ ਦਾ, ਦਾ ਬਣਜਾਰਾ ਵੀਰ ਮੇਰਾ ਪਾਉਣ ਵਾਲਾ।
ਬਾਜੋਏ ਤੁਹਾਡੇ ਮਣਕਾ ਟੁੱਟ ਕੇ ਕੌਣ ਮਰ ਗਿਆ ਓਏ ਬੱਕਰਾ? ਹੈ ਬੱਕਰਾ ਤੁਹਾਡਾ ਬੇਟਾ ਦੀ ਚੱਲੀ ਬਾਬਾ ਓਏ।
ਉਹ ਪਾਉਣ ਤੇਰੀ ਚੱਲੇ ਬਾਬਾ ਚੱਲਣ ਹਨੇਰੀਆਂ, ਅੱਗੇ ਕਿਉਂ ਬਹਿ ਗਿਆ ਮੈਨੂੰ ਦਿੰਦਾ ਸੀ ਦਲੇਰੀਆਂ। ਤੇਰੀ ਬਹਿ ਮੈਨੂੰ ਦਿੰਦਾ ਸੀ ਦਲੇਰੀਆਂ, ਰੁੱਸ ਕੇ ਕਿਉਂ ਬਹਿ ਗਿਆ ਮੈਨੂੰ ਦਿੰਦਾ ਸੀ ਦਲੇਰੀਆਂ। ਪਾਉਣ ਤੇਰੀ ਚੱਲੇ ਬਾਬਾ।
ਜਾਣ ਚੱਕ ਮਣਕਾ ਟੁੱਟ ਕੇ ਮਰ ਗਿਆ ਉਹ ਬੱਕਰਾ। ਘਰ ਤੁਹਾਡੇ ਚਾਰ ਨੇ, ਚਾਰ। ਇਹ ਕਹਿੰਦਾ ਸਾਡੇ ਚਾਰ ਨੇ। ਹੈ ਬੱਕਰਾ, ਇਹਦੇ ਵਿੱਚ ਚਾਰ ਬੋਲਦੇ ਨੇ। ਜੇ ਕਿਰਪਾ ਹੀ ਹੋ ਜੇ, ਜਿਹੜੀ ਚੀਜ਼ ਆ ਪਰੇ ਹੀ ਹੋ ਜੇ ਬੱਕਰਾ, ਜਿਹੜੇ ਕੰਮ ਆਏ ਜੇ ਸਪੂਰਨੇ ਹੋ ਜੇ ਉਹ ਬੱਕਰਾ। 1 2 3 4 5। ਤੁਹਾਡੇ ਛਿੰਦਰ ਕੌਣ ਸੀ ਮਾਤਾ? ਤੁਹਾਡੇ ਛਿੰਦਰ ਕੌਣ ਸੀ? ਤੁਹਾਡੇ ਛਿੰਦਰ ਕੌਣ ਸੀ? ਤੁਹਾਡੇ ਦੋ ਵਿਆਹ ਕਿਹਦੇ ਹੋਏ ਤੇ ਮਾਤਾ?
ਹਲੇ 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 ਹਲੇ।
ਛਿੰਦਰ ਤੁਹਾਡੇ ਕੌਣ ਸੀ? ਤੁਹਾਡੇ ਛਿੰਦਰ ਕੌਣ ਸੀ ਮਾਤਾ? ਆਪਾਂ ਉੱਥੇ ਵੜ ਜਾਂਗੇ ਛਿੰਦਰ ਕੇ। ਚੱਲ ਬਾਬਾ ਓਏ।
ਉਹ ਤਸਵੀਰ ਦੇ ਮਾਰ ਕੇ ਬਰੀਤ ਰੰਗ ਦੇ ਹੋ ਬਾਬਾ ਰੱਖਦਾ ਗਲੇ ਦੇ ਵਿੱਚ ਪਾ ਕੇ। ਉਹ ਤਸਵੀਰ ਦੇ ਮਾਰ ਕੇ ਬਰੀਤ ਰੰਗ ਦੇ ਬਾਬਾ ਰੱਖਦਾ ਗਲੇ ਦੇ ਵਿੱਚ ਪਾ ਕੇ। ਤਸਵੀਰ ਦੇ ਮਾਰ ਕੇ ਬਰੀਤ ਰੰਗ ਦੇ ਬਾਬਾ ਰੱਖਦਾ ਗਲੇ ਦੇ ਵਿੱਚ ਪਾ ਕੇ।
ਤੁਹਾਡੇ ਛਿੰਦਰ ਕੌਣ ਸੀ ਮਾਤਾ? ਜਿੱਥੇ ਤੁਸੀਂ ਪਹਿਲਾਂ ਵਿਆਹੇ ਹੋਏ ਸੀ ਉੱਥੇ ਕੁੜੀ ਨੂੰ ਛਿੰਦਰ ਕਿਹਨੂੰ ਕਹਿੰਦੇ ਹੁੰਦੇ ਸੀ? ਐ ਮਾਤਾ ਦਿਮਾਗ 'ਚ ਨਹੀਂ? ਤੁਸੀਂ ਪਹਿਲਾਂ ਹੋਰ ਕਿਤੇ ਵਿਆਹੇ ਹੋਏ ਤੇ ਮਾਤਾ? ਹੈ ਮਾਤਾ, ਛਿੰਦਰ ਕਿਹਨੂੰ ਕਹਿੰਦੇ ਹੁੰਦੇ ਤੇ? ਇਹਦੇ ਵਿੱਚ ਬੋਲਦੇ ਆ, ਕਹਿੰਦੀ ਮੈਂ ਛਿੰਦਰਾਂ। ਤੁਹਾਡੇ ਇਹ ਜਿਹੜੀ ਕੁੜੀ ਦੀ ਕਚੀਲ ਕੌਣ ਮਰ ਗਈ ਸੀ? ਇਹਦੇ ਵਿੱਚ ਤਾਂ ਬੋਲਦੀ ਆ, ਕਹਿੰਦੀ ਮੈਂ ਆ। ਕਚੀਲ ਕੌਣ ਮਰ ਗਈ ਸੀ? ਜਿਹੜੇ ਤੂੰ ਦੂਜੇ ਘਰੇ ਹੋਵੇਂ ਚਾਹੇ ਜੇ ਆ ਘਰੇ, ਕਚੀਲ ਕੌਣ ਸੀ ਮਾਤਾ? ਇਹਦੇ ਵਿੱਚ ਤਾਂ ਬੋਲਦੀ ਆ, ਜਿਹੜੀ ਬੱਚਾ ਹੋ ਕੇ ਮਰ ਗਈ ਹੋਵੇ ਜਾਂ ਬੱਚਾ ਹੋਣ ਵਾਲਾ ਹੋਵੇ, ਕੌਣ ਸੀ? 600 ਸਾਲ ਦੀ ਹੋਵੇ ਮਾਤਾ, ਆ ਕੇ ਤਾਂ ਖੜੂਗੀ ਉਹ, ਹਾਂ, ਤੁਹਾਡੇ ਨਾਲ ਲੱਗਦਾ ਘਰ ਸੀ ਇਹ।
ਹਾਂ, ਆ ਕੇ ਖੜੂਗੀ ਮਾਤਾ, ਇਹ ਤਾਂ ਇਹ ਤਾਂ ਹੋ ਨਹੀਂ ਸਕਦਾ ਵੀ ਨਾ ਹੋਵੇ।
ਚੱਲੀ ਬਾਬਾ।
ਸਾਰੀ ਉਮਰਾਂ ਦੀ ਤੇਰੀ ਹੋਜ ਵੱਖਰੀ, ਤੇਰਾ ਮੈਂ ਗਿਆ ਨਾ ਬੱਚਿਆ ਏ। ਤਸਵੀਰ ਦੇ ਬਣ ਕੇ ਫਰੀਦ ਰੰਗ ਦੇ ਬਾਬਾ ਰੱਖਦਾ ਗਲੇ ਵਿੱਚ ਪਾ ਕੇ।
ਅਕਲਾ ਇਸੇ ਨੇ ਦੱਸੇ ਨੇ ਮਾਤਾ ਵੀ ਇਹਦੇ ਦੋ ਵਿਆਹ ਹੋ ਗਏ, ਜਿਹੜੀ ਇਹ ਮਰੀ ਹੋਈ ਆ। ਹਾਂ, ਇਸੇ ਨੇ ਕਿਹਾ ਵੀ ਗਰਦਨ ਟੁੱਟ ਕੇ ਨਾ ਦਾ ਮੁੰਡਾ ਮਰ ਗਿਆ। ਇਸੇ ਨੇ ਉੱਥੋਂ ਠਲਵਾਇਆ ਮਾਤਾ, ਕਹਿੰਦੇ ਇਹਨੂੰ ਬਾਜ ਮਾਰ ਕੇ ਠਾਲ ਮਾਤਾ, ਜੇ ਕਿਰਪਾ ਹੋ ਜੂਗੀ ਮਾਤਾ, ਜਿਹੜੇ ਕੰਮ ਆਏ ਸਪੂਰਨੇ ਹੋ ਜਾਣਗੇ ਕਰ ਮਾਤਾ।
ਤਾਂ ਹੀ ਕਿਹਾ ਵੀ ਸਪੂਰਨੇ ਹੋ ਜੂਗੀ ਫਕਰਾ, ਉਹਦਾ ਗੁਰਵਿੰਦਰ ਨਾਂ ਧਰ ਦਿਓ ਏ ਫਕਰਾ।
ਜੈ ਹੋ ਬਾਬਾ।
ਬੱਚੇ ਦਾ ਨਾਮ ਗੁਰਵਿੰਦਰ ਧਰ ਦਿਓ ਜਾਂ ਕਿਰਪਾ ਹੀ ਹੋ ਜੂਗੀ ਫਕਰਾ। ਚੱਲੇ ਬਾਬਾ।
ਉਹ ਸਾਰੀ ਉਮਰਾਂ ਦੀ ਸਾਨੂੰ ਮੌਜ ਲੱਗ ਗਈ, ਸਾਰੀ ਉਮਰਾਂ ਦੀ ਸਾਨੂੰ ਮੌਜ ਲੱਗ ਗਈ, ਤੇਰੇ ਦਰ ਤੇ ਪਤਾਸੇ ਖਾ ਕੇ ਸੱਸ ਵੀ ਦੇ।